ਮੰਦਰ ਘੁੰਮਦਾ ਜੇ ਇਕੱਲਾ, ਧਰਤੀ ਨਾ ਘੁੰਮਦੀ, ਕਿੰਨਾ ਕੁ ਥਾਂ ਘੁੰਮਿਆ। ਜੇ ਮੱਕਾ ਉੱਥੇ ਘੁੰਮੀ ਜਾਂਦਾ ਤਾਂ Nanak ਦੇ ਪੈਰਾਂ ਵੱਲੇ ਰਹਿਣਾ ਸੀ ਮੱਕਾ। Nanak ਮੱਕਾ ਉੱਥੇ ਹੀ ਰਹਿੰਦਾ, ਧਰਤੀ ਦੋ ਹੀ ਘੁੰਮ ਜਾਂਦੀ, ਫਿਰ ਤਾਂ ਗੱਲ ਮੰਨਦੇ ਹਾਂ। Nanak ਘੁੰਮ ਕੇ ਪੈਰ Nanak ਦੇ ਮੱਕੇ ਵੱਲ ਆ ਗਏ। ਜੇ ਮੱਕਾ ਘੁੰਮਦਾ ਉੱਥੇ ਘੁੰਮ ਜਾਂਦਾ, Nanak ਦੇ ਪੈਰ ਜਿੱਥੇ ਸੀ ਉੱਧਰ ਰਹਿਣ ਤੇ ਮੱਕੇ ਵੱਲੇ ਰਹਿਣੇ ਸੀ ਪੈਰ। ਇੱਥੇ ਲਾਟੂ ਹੀ ਘੁੰਮਦਾ ਹੈ, ਇੱਕ ਆਦਮੀ ਦੇ ਪੈਰ ਨੇ ਉਧਰ ਨੂੰ ਪਿਆ ਘੁੰਮੀ ਜਾਵੇ, ਪੈਰ ਤਾਂ ਉੱਧਰ ਰਹਿਣਗੇ ਲਾਟੂ ਵੱਲ। ਲਾਟੂ ਘੁੰਮਦਾ ਪਿਆ ਘੁੰਮੀ ਜਾਵੇ, ਪੈਰ ਤਾਂ ਲਾਟੂ ਵੱਲੇ ਰਹਿਣਗੇ। ਮੱਕਾ ਘੁੰਮਦਾ, ਉਹਨੂੰ ਇਹ ਨਹੀਂ ਪਤਾ ਮੱਕਾ ਜੇ ਘੁੰਮਦਾ ਪੈਰਾਂ ਵੱਲੇ ਰਹੂਗਾ ਮੱਕਾ, ਜੇ ਸਿਰ ਤਾਂ ਸਿਰ ਵੱਲੇ ਰਹੂਗਾ। ਜਾਂ ਫਿਰ ਐਂ ਸਾਰੇ ਘੁੰਮ ਕੇ ਆ ਜਾਂਦਾ ਸੀ, ਧਰਤੀ ਉਹ ਘੁੰਮ ਕੇ ਆਉਂਦੀ ਹੋਊ। ਫਿਰ Nanak ਵਾਲੀ ਧਰਤੀ ਉੱਥੇ ਰਹਿੰਦੀ ਸੀ, ਦੂਈ ਘੁੰਮ ਜਾਂਦੀ ਸੀ। ਜਿੱਥੇ ਤਾਂ Nanak ਪਿਆ ਸੀ ਉਹ ਧਰਤੀ ਉਵੇਂ ਰਹਿੰਦੀ, ਦੂਈ ਘੁੰਮ ਜਾਂਦੀ ਸੀ। ਜਾਂ ਫਿਰ ਇਹ ਕਹੋ ਗੱਲ ਝੂਠ ਬੋਲ ਦਿੰਦੇ ਨੇ, ਝੂਠ ਨੂੰ ਕਹਾ ਸੱਚ ਨਹੀਂ ਬਣਾਉਣਾ ਹੁੰਦਾ। ਝੂਠ ਸੱਚ ਕਿਵੇਂ ਬਣਾਈਦਾ, ਇਹ ਕਿਵੇਂ ਬਣ ਜੂ?